ਦੱਸ ਕੀ ਕੰਮ ਕਰਾਂ ਤੇਰਾ?
ਸੌ ਰੁਪਇਆ ਦੇ ਸੌ ਰੁਪਇਆ।
ਹੈਂ, ਸੌ ਰੁਪਈਆ, ਦਸ ਨਾ ਵੀਹ ਨਾ ਪੰਜਾਹ, ਇਕੱਠੇ ਹੀ ਸੌ।
ਤੇ ਤੇ ਮੈਂ ਕੀਆ
ਵਾਹ ਤੇਰੇ। ਹੈਂ, ਮਰਜ਼ੀ ਆ ਮੇਰੀ, ਮਰਜ਼ੀ ਤਾਂ ਤੇਰੇ ਨਾਲ ਹੀ ਆ।
ਦੇ
ਹੈਂ, ਲਿਆ ਫਿਰ ਸੌ ਰੁਪਈਆ ਕੱਢ ਖੁੱਲਾ, ਫਿਰ ਤੈਨੂੰ ਦਵਾਂ ਦੋ ਸੌ ਦਾ ਨੋਟ। ਬੰਦਾ ਭਗਤ ਆ ਯਾਰ ਇਹ, ਇਹਨੂੰ ਸਾਰੇ ਹੀ ਮੰਡੀ ਗੋਬਿੰਦਗੜ੍ਹ ਕੀ, ਸਾਰੇ ਹੀ ਸਰਹੰਦ ਖੰਨਾ ਸਾਰੇ ਹੀ ਜਾਣਦਾ ਹੈ।
ਇਹ ਲੈ
ਦੇਖ ਲੈ, ਰੱਬ ਦਾ ਪਿਆਰਾ ਇਹ ਵੀ। ਲਿਆ ਕੱਢ ਫਿਰ ਸੌ ਰੁਪਈਆ ਕੱਢ ਫਿਰ, ਤੇਰੇ ਝੋਲੇ ਚੋਂ ਪੋਤਲੀ ਚੋਂ ਤੇਰਾਂ ਸੌ ਦਾ ਨੋਟ। ਲੂ ਲੋਕਾਂ ਤੋਂ ਲੈਣਾ, ਅੱਜ ਮੈਂ ਤੇਰੇ ਤੋਂ ਲੈਣੇ ਆ।
ਲੈ ਲੈ ਲੈ
ਕਹਿੰਦਾ ਦੇਖ ਲੈ ਦਿਲ ਬੰਦੇ ਦਾ, ਕਹਿੰਦਾ ਲੈ ਲੈ।
ਤੈਨੂੰ ਜਵਾਬ
ਓ ਵਾਹ ਤੇਰੇ, ਦੇਖ ਲੈ ਕਿੱਧਰ ਨੂੰ ਫਸਾਇਆ ਹੋਇਆ ਇਹ, ਭਰੀ ਫਿਰਦਾ ਨੋਟਾਂ ਦਾ।
ਤੂੰ ਵੀ ਭਾਈ ਤੇ ਭਾਈ
ਆ ਇਹ ਤਾਂ ਹੈਗਾ ਹੀ ਆ ਭਾਈ, ਹੋਈ ਆ ਮੈਂ ਤੇਰਾ।
ਨੇ ਪਾਪੇਟਾ
ਹੈਗਾ ਹੈਗਾ ਉਹ ਸੌ ਦਾ ਨੋਟ। ਫੜੀ ਫੜੀ ਦੀਪਕ, ਇਹਦੇ ਪੈਸੇ ਕੱਢੀਏ, ਫੜੀ ਛੇਤੀ ਕਰ।
ਵਿੱਚ ਮੈਂ ਤੇ ਲੱਕੀ
ਹੂੰ, ਲਫਾਫਾ ਭਰੀ ਫਿਰਦਾ ਨੋਟਾਂ ਦਾ, ਦੇਖ ਲੈ। ਦੇਖਾਂ ਤਾਂ ਕਿੰਨੇ ਕੁ ਪਾਏ ਹੋਏ। ਉਹ ਬੱਲੇ ਬੱਲੇ ਬੱਲੇ, ਇਹ ਸਾਰਿਆਂ ਤੋਂ ਪੈਸੇ ਲੈਂਦਾ, ਜੇ ਆਪਣੇ ਤੋਂ ਲੈ ਲੈਣੇ।
ਲੈ
ਲੈ ਲਵਾਂ ਬਸ ਆਹੀ ਨੇ, ਕੁਝ ਨਹੀਂ ਹੈਗਾ ਯਾਰ, ਆਹੀ ਹੈ ਸੌ ਦਾ ਨੋਟ ਯਾਰ, ਇਹ ਤਾਂ ਕੁਝ ਨਹੀਂ ਹੈਗਾ ਮੈਨੂੰ ਲੱਗਦਾ। ਆਹ ਇਹ 'ਚ ਵੀ ਹੈਗੇ ਨੇ ਥੋੜ੍ਹੇ ਜਿਹੇ, ਇਹ 'ਚ ਵੀ ਹੈਗੇ ਨੇ।
ਓਏ ਮੁੱਦ
ਆਹ ਦੇ ਲਾ, ਤੇਰੇ ਤੋਂ ਸੌ ਰੁਪਏ ਲੈਣ ਲੱਗਿਆ ਮੈਂ, ਠੀਕ ਆ?
ਹੂੰ
ਆ ਜਾਓ ਤੁਸੀਂ ਵੀ ਆ ਜਾਓ। ਆ ਲੈ
ਵੀ
ਵੀਹ ਰੱਖ ਲਵਾਂ, ਇਹ ਵੀ ਪਾ ਦੇਵਾਂ?
ਚਾਰ
ਇਹ ਵੀ ਪਾ ਦੇ। ਆ ਲੈ ਫੜ, ਠੀਕ ਆ? ਆ ਲੈ, ਆ ਪਾ ਦੇ ਵਿੱਚ। ਖੁਸ਼ ਆ ਹੁਣ? ਬੰਦਾ ਭਗਤ ਆ ਯਾਰ ਵਿਚਾਰਾ, ਦੀ ਗੱਡੀ ਆ ਗਈ, ਖੜ ਜਾ। ਕੀ ਕਹਿਣਾ?
ਵਿਜੀ ਬੰਦਾ ਕੋਟਦਾ
ਬੰਦਾ ਤੈਨੂੰ ਕੁੱਟਦਾ? ਕਿਹੜਾ ਤੈਨੂੰ ਤੈਨੂੰ ਯਾਰ ਕੌਣ ਕੁੱਟੂਗਾ ਦੱਸ ਯਾਰ?
ਕਾਲਾ ਤੇ ਬੰਦਾ ਉਹ ਪਾਰ
ਕਿੱਥੇ ਰਹਿੰਦਾ ਹੈ? ਸੂਏ ਤੇ ਪਾਰ ਆ? ਨਹੀਂ ਯਾਰ, ਏਦਾਂ ਨਹੀਂ ਹੋਇਆ, ਤੈਨੂੰ ਕੌਣ ਕੁੱਟੂਗਾ ਯਾਰ?
ਕੁੱਤਾ ਯਾਰ ਲਗਾ
ਕੁੱਟਦਾ? ਅੱਛਾ, ਤਾਂ ਮਾੜੀ ਗੱਲ ਆ ਫਿਰ ਜੇ ਤੈਨੂੰ ਕੁੱਟਦਾ ਤਾਂ ਫਿਰ।
ਕਾਲਾ ਕਾਟਾ
ਗਾਲਾਂ ਕੱਢਦਾ? ਕੋਈ ਨੀ, ਚੱਲ ਕੋਈ ਨੀ, ਦਿਖਾਈ ਫਿਰ ਕਿਹੜਾ, ਠੀਕ ਆ, ਕਰਾਂਗੇ ਇਲਾਜ ਉਹਦਾ।
ਬੇਟੀ ਅੱਜ ਕਿ ਮੇਰੀ ਪਿੰਟਲ ਪਤਾ।
ਹੂੰ, ਪੈਨਸ਼ਨ ਪੈਨਸ਼ਨ ਤਾਂ ਤੇਰੀ ਹੁਣ ਪਤਾ ਨਹੀਂ, ਹੁਣ ਲੱਗੀ ਤਾਂ ਹੋਈ ਹੈ ਨਾ, ਹੁਣ ਵਧੀ ਦਾ ਨਹੀਂ ਪਤਾ।
ਹਾਂ ਉਹਨਾਂ ਪਤਾ ਤੇ ਤੇ ਬੀਤੀ
ਉਹ ਨਹੀਂ, ਇਹ ਤਾਂ ਉਧਰਲੇ ਤੇਰੇ ਉਹਨੂੰ ਪੁੱਛੀ ਕਿਸੇ ਨੂੰ, ਐਮਸੀ ਨੂੰ। ਤੁਹਾਡਾ ਐਮਸੀ ਕੌਣ ਹੈ? ਰਜੀਵ ਆ ਹਨਾ?
ਦੇ ਜੀਬ ਉਹਦੇ ਉਹਦੇ ਕਹਤੇ ਮੈਂ ਬਣਦੀ ਨੀ।
ਰਜੀਵ ਨੂੰ ਪੁੱਛੀ, ਰਜੀਵ ਨੂੰ ਪੁੱਛੀ, ਕਹਿ ਭਾਈ ਪੈਨਸ਼ਨ ਵਧਾ ਮੇਰੀ। ਉਹਦੇ ਕਿਸੇ ਦੇ ਵੱਧ ਹੀ ਨਹੀਂ
ਉਹਦੇ ਗੱਲ ਮੇਲੀ ਮੈਂ ਮੈਂ ਟੀਟੂ ਦਾ ਬੰਦਾ।
ਬਣਦੀ ਨਹੀਂ ਤੇਰੀ। ਅੱਛਾ, ਉਹਦਾ ਬੰ ਅੱਛਾ ਆ ਵਾਹ, ਟੀਟੂ ਦਾ ਬੰਦਾ ਬੰਦਾ ਦੇਖ ਸੱਚਾ ਪੱਕਾ, ਹੋਰ ਗੱਲਾਂ ਦੀਆਂ ਗੱਲਾਂ ਕਹਿੰਦਾ ਨਹੀਂ।
ਬੀਜੀ
ਅੱਜ ਕੱਲ ਲੋਕ ਚੰਗੇ ਭਲੇ ਹੋ ਗਏ, ਬੰਦੇ ਕਹਿੰਦੇ ਨਹੀਂ ਨਹੀਂ ਬਾਈ ਆਪਣਾ ਤੂੰ ਵੀ ਪਾਈ ਆ, ਉਹ ਵੀ ਪਾਈ ਆ। ਬੰਦਾ ਸਟੈਂਡ ਲਈ ਖੜਾ ਪੂਰਾ, ਕਹਿੰਦਾ ਆਪਣੀ ਤਾਂ ਟੀਟੂ ਨਾਲ ਬਣਦੀ ਹੈ ਕਹਿੰਦਾ।
ਬੀਜੀ ਇਹਨੇ ਮੈਨੂੰ ਬੀਜੀ ਇਹਨੇ ਮੈਨੂੰ ਇੱਕ ਗੱਲ ਕਹੀ ਸੀ, ਮੈਨੂੰ ਭਾਈ ਭਰਜਾਈ ਕੋਈ ਕੰਮ ਨਹੀਂ ਕਹੇ ਤੇ ਕਹਿੰਦੇ ਤੂੰ ਤਾਂ ਕੰਮ ਤਾਂ ਸੀ, ਤੂੰ ਇਹ ਕਰੂਗਾ।
ਹਾਂ, ਪਰ ਟੀਟੂ ਅੰਕਲ ਨੂੰ ਕਹੀਂ ਫਿਰ ਟੀਟੂ ਅੰਕਲ ਵਧਾ ਦੂ ਪੈਨਸ਼ਨ। ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਚੱਲਦਾ ਰਹਿੰਦਾ, ਸਾਰਿਆਂ ਨਾਲ ਪਿਆਰ ਰੱਖਿਆ ਕਰ। ਤੂੰ ਹੈਗਾ ਰੱਬ ਦਾ ਬੰਦਾ, ਸੁਣ ਮੇਰੀ ਗੱਲ, ਤੂੰ ਰਜੀਵ ਨਾਲ ਵੀ ਆੜੀ ਰੱਖ, ਮੇਰੇ ਨਾਲ ਵੀ ਰੱਖ, ਟੀਟੂ ਅੰਕਲ ਨਾਲ ਰੱਖ, ਸਾਰਿਆਂ ਨਾਲ ਰੱਖਿਆ ਕਰ।
ਬੀਜੀ ਮੈਂ ਤਾਂ ਰਜੀਬ ਬੀਜੀ ਤੇਰੇ ਖਾਤੀ ਤੂੰ ਅੰਕਲ ਗੱਲਬਾਤ।
ਹੂੰ, ਚੱਲ ਕੋਈ ਗੱਲ ਨਹੀਂ। ਦੇ ਦੇ ਗੇੜਾ ਸ਼ੌਂਕ ਦਾ ਨੈਣਾ ਨੇ ਗੋਰੀਏ। ਚੱਲ ਗਿਆ ਪਾ ਹੈਂਡਲ,
ਬੀਜੀ ਮੈਂ ਤੇ ਬੇਟੀ।
ਚੱਲ। ਉਹ ਉਹਦਾ ਘੋੜਾ ਵੀ ਮੇਰਾ ਲੱਗ ਗਿਆ ਕਰਨ, ਕਹਿੰਦਾ ਬਈ ਕਿੱਧਰ ਨੂੰ ਜਾਣਾ ਹੁਣ, ਚੱਲ ਕਰ।